ਹਰ ਕੋਈ ਗਾ ਲੈਂਦਾ, ਪਰ ਸੁਰ ਵਿੱਚ ਗਾਣ ਨੂੰ ਨਾ ਬਹੁਤ ਟਾਈਮ ਲੱਗ ਜਾਂਦਾ ਹੈ। ਮੰਨਦੇ ਹੋ ਇਸ ਚੀਜ਼ ਨੂੰ?
ਬਿਲਕੁਲ, ਬਿਲਕੁਲ, ਬਿਲਕੁਲ। ਸਵੇਰੇ ਸੁੱਤਾ ਉੱਠਦਾ ਰਿਆਜ਼ ਕਰਦਾ ਜੀ, ਸਭ ਤੋਂ ਪਹਿਲਾਂ ਰਿਆਜ਼ ਕਰਦਾ ਤਾਨਪੁਰੇ ਦੇ ਉੱਤੇ, ਉਸ ਤੋਂ ਬਾਅਦ ਜਾ ਕੇ ਫਿਰ ਮਾੜਾ ਮੋਟਾ ਬੋਲਣ ਜੋਗਾ ਹੁੰਦਾ, ਫੇਰ ਗਾਣਾ ਗਾਉਣਾ। ਇਹਦੇ ਵਾਸਤੇ ਉਸਤਾਦ ਹੋਣਾ ਬਹੁਤ ਜ਼ਰੂਰੀ ਆ, ਇਹਦੇ ਵਾਸਤੇ ਸਿੱਖਣਾ ਬਹੁਤ ਜ਼ਰੂਰੀ ਆ, ਇਹਦੇ ਵਾਸਤੇ ਸਹੀ ਢੰਗ ਦਾ ਜਿਹੜਾ ਰਿਆਜ਼ ਕਰਨਾ ਬਹੁਤ ਜ਼ਰੂਰੀ ਆ। ਫੇਰ ਗਾਣਾ ਜਾ ਕੇ ਸੁਰ 'ਚ ਹੋ ਸਕਦਾ। ਤੇ ਸੁਰੀਲਾ ਉਦੋਂ ਵੀ ਵੱਡੀ ਗੱਲ ਆ। ਸੁਰੀਲਾ ਤੁਸੀਂ, ਮੈਂ ਆਪਣੇ ਆਪ ਨੂੰ ਸਮਝਦਾ ਵੀ ਸ਼ਾਇਦ ਮੈਂ ਸੁਰ 'ਚ ਹੈਗਾ। ਸੁਰੀਲੇ ਜਿਹੜੇ ਹੋਏ ਆ, ਨੁਸਰਤ ਫਤਿਹ ਅਲੀ ਖਾਨ ਸਾਹਿਬ, ਸੁਰੀਲੇ ਜਿਹੜੇ, ਗੁਲਾਮ ਅਲੀ ਖਾਨ ਸਾਹਿਬ, ਲਤਾ ਮੰਗੇਸ਼ਕਰ ਜੀ ਦੀ ਗੱਲ ਕਰ ਲਓ, ਅਨੁਰਾਧਾ ਪੌਂਡਵਾਲ ਜੀ ਦੀ ਗੱਲ ਕਰ ਲਓ, ਇਹ ਬਹੁਤ ਸੁਰੀਲੇ। ਇੱਦਾਂ ਮੈਨੂੰ ਕਈ ਵਾਰ ਜਦੋਂ ਨਾ ਉਹਨਾਂ ਦੇ ਗੀਤ ਸੁਣਦਾ, ਮੈਨੂੰ ਇੱਦਾਂ ਲੱਗਦਾ ਹੁੰਦਾ ਵੀ ਜਿੱਦਾਂ ਪਰਮਾਤਮਾ ਨੇ ਵਾਜਾ ਜਿਹੜਾ ਹਾਰਮੋਨੀਅਮ ਗਲੇ 'ਚ ਹੀ ਫਿੱਟ ਕਰ ਦਿੱਤਾ। ਇੱਕ ਮੈਂ ਹੋਰ ਚੀਜ਼ ਸੋਚਦਾ ਹੁੰਦਾ, ਮੈਂ ਕਦੇ ਨਹੀਂ ਕਿਸੇ ਇੰਟਰਵਿਊ ਦੇ ਵਿੱਚ ਇੱਦਾਂ ਬੋਲਿਆ ਵੀ ਉਸ ਟਾਈਮ ਦੇ ਉੱਤੇ, ਇਸ ਵੇਲੇ ਮੇਰੇ ਅਰੁਣ ਜੀ ਹੈਗੇ ਕਲਕੱਤੇ ਤੋਂ, ਇੱਥੇ ਕਲਕੱਤਾ ਮਿਊਜ਼ਿਕ ਸੈਂਟਰ, ਉਹ ਵਾਜਾ ਬਹੁਤ ਬਾਕਮਾਲ ਸੁਰ ਕਰਦੇ। ਸ਼ੌਕਤ ਅਲੀ ਮਤੋਈ ਜੀ ਹੁਣਾਂ ਦਾ ਵਾਜਾ ਵੀ, ਸੂਫੀ ਗਾਇਕ ਦਲੇਰ ਅਲੀ ਜੀ ਹੁਣਾਂ ਦਾ ਵਾਜਾ ਵੀ, ਔਰ ਬਹੁਤ ਹੋਰ ਸੁਖਸ਼ਿੰਦਰ ਸ਼ਿੰਦਾ ਜੀ ਹੁਣੀ ਆਏ ਸੀ, ਉਹ ਵੀ ਉਹਦੇ ਕੋਲ ਵਾਜਾ ਸੁਰ ਕਰਾ ਕੇ ਲੈ ਕੇ ਗਏ। ਉਹ ਚੀਜ਼ ਮੈਂ ਸੋਚਦਾ ਹੁੰਦਾ ਵੀ ਯਾਰ ਉਸਤਾਦ, ਹੁਣ ਤਾਂ ਉਹ ਆ ਗਿਆ ਨਾ, ਟਿਊਨਰ ਆ ਗਿਆ, ਟਿਊਨਰ ਲਗਾ ਕੇ ਤੁਸੀਂ ਦੇਖ ਲੈਂਦੇ ਸੁਰ ਵਧਿਆ ਘਟਿਆ ਕਿ ਕੀ ਹੈਗਾ। ਜਦੋਂ ਮੈਨੂੰ ਲੱਗਦਾ ਟਿਊਨਰ ਵੀ ਨਹੀਂ ਸੀ 40-50 ਸਾਲ ਪਹਿਲਾਂ, ਤੁਸੀਂ ਗਾਣਾ ਕੱਢ ਕੇ ਦੇਖ ਲਓ, ਕਿਸੇ ਹਿੰਦੀ ਫਿਲਮ ਦਾ ਗਾਣਾ ਕੱਢ ਲਓ, ਕਿਸੇ ਪੰਜਾਬੀ ਫਿਲਮ ਦਾ ਗਾਣਾ ਕੱਢ ਲਓ, ਚਾਹੇ ਤੁਸੀਂ ਗਜ਼ਲ, ਕੋਈ ਹੋਰ ਕਵਾਲੀ ਸੁਣੋ, ਕਿੰਨੇ ਸੁਰ ਚ ਆਏ ਆ। ਉਹ ਬੰਦੇ ਕੰਨਾਂ ਦੇ ਕਿੰਨੇ ਸੁਰੀਲੇ ਹੋਣਗੇ।
ਬਿਲਕੁਲ ਜੀ।